ਸੈਂਪਲ ਤਾਂ ਆਪਾਂ ਇਹਦਾ ਕਲੈਕਟ ਕਰ ਲਿਆ ਤੇ ਇਸ ਤੋਂ ਬਾਅਦ ਆਪਾਂ ਖੋਲਦੇ ਹਾਂ। ਇਹ ਬਿਗ ਨੈਨੋ ਕੰਪਨੀ ਤੇ ਲਈ ਹੈ ਇਸ ਵਾਰ ਆਪਾਂ। ਜਿਹੜੀ ਦੁਕਾਨਾਂ ਤੇ ਮਿਲਦੀ ਹੈਗੀ ਕਿੱਟ, ਉਹ ਮਿਲਦੀ ਹੈਗੀ ਦੂਸਰੀ, ਜਿਹੜੀ ਤਿੰਨ ਲਾਈਨ ਵਾਲੀ ਹੁੰਦੀ ਆ। ਇਹ ਪਹਿਲਾਂ ਤਾਂ ਦੋ ਵਾਲੀ ਹੁੰਦੀ ਸੀ, ਹੁਣ ਦੇਖਦੇ ਆ ਕਿੰਨੀਆਂ ਲਾਈਨਾਂ ਵਾਲੀ ਹੁੰਦੀ ਆ। ਖੋਲ ਲਿਆ ਤੇ ਆਹ ਕਿੱਟ ਆ ਗਈ। ਆਹ ਜਾਣੀ ਕਿ ਆ ਗਿਆ ਵੀ ਇਹ 'ਚ ਕਿਵੇਂ ਤੁਸੀਂ ਟੈਸਟ ਕਰਨਾ। ਦੋ ਲਾਈਨ ਵਾਲੀ ਹੀ ਆ, ਇਹ ਦੇਖ ਕੇ ਪਤਾ ਲੱਗਦਾ ਵੈਸੇ। ਆਹ ਸੋਲੂਸ਼ਨ ਆ ਗਿਆ ਇਹਦਾ। ਇਹਦਾ ਜਾਣੀ ਕਿ ਉਹਦੇ ਨਾਲ ਥੋੜਾ ਜਿਹਾ ਵੱਖਰਾ ਹੀ ਆ ਤਰੀਕਾ। ਇਹ 'ਚ ਸੋਲੂਸ਼ਨ ਹੋਰ ਹਿਸਾਬ ਨਾਲ ਦਿੱਤਾ ਹੋਇਆ। ਇਹ 'ਚ ਉੱਪਰੋਂ ਪੰਨੀ ਫਾੜ ਕੇ ਉਵੇਂ ਦੇਣਾ ਪੈਂਦਾ ਹੈਗਾ। ਇਹਦੇ 'ਚ ਡ੍ਰੌਪਰ ਵੀ ਦੋ ਨੇ, ਉਹ 'ਚ ਇੱਕ ਹੁੰਦਾ ਹੈਗਾ। ਲਓ ਜੀ, ਆਹ ਦੋ ਲਾਈਨਾਂ ਵਾਲੀ ਹੈ ਇਹ। ਇੱਕ ਸੀ ਆ ਗਈ, ਇੱਕ ਟੀ ਆ ਗਈ, ਇਹ 'ਚ ਬੀ ਨਹੀਂ ਹੈਗੀ। ਇਹਨੂੰ ਬਸ ਖੋਲ ਕੇ ਆਪਾਂ ਨੇ ਇਹਦੇ ਉੱਪਰ ਹੀ ਲਾਉਣਾ, ਪਹਿਲਾਂ ਵਾਲੇ ਵਾਂਗੂ, ਯਾਨੀ ਕਿ ਭੰਨਣ ਦੀ ਲੋੜ ਨਹੀਂ। ਪਰ ਇਹਨੂੰ ਟੇਢਾ ਬਿਲਕੁਲ ਨਾ ਕਰੋ। ਸੋਲੂਸ਼ਨ ਇਹ 'ਚ ਓਨਾ ਮਿਣਮਾ ਤੁਲਮਾ ਨਹੀਂ ਹੁੰਦਾ, ਜੇ ਉਹ ਗਿਆ ਫੇਰ ਤੁਹਾਡਾ ਟੈਸਟ ਨਹੀਂ ਹੋਣਾ। ਇਹਨੂੰ ਸਹੀ ਜਗ੍ਹਾ ਤੇ ਥੋੜਾ ਜਿਹਾ ਰੱਖ ਦਿਓ ਵੀ ਜਿੱਥੋਂ ਗਿਰੇ ਨਾ, ਤੇ ਇਹਨੂੰ ਉਹ ਕਰਕੇ ਖੋਲ ਕੇ ਡ੍ਰੌਪਰ 'ਚ ਲਓ ਇਹਨੂੰ ਤੇ ਬਲੱਡ ਲਓ। ਬਲੱਡ ਆਇਆ ਹੈਗਾ, ਇਹ ਇੱਕ ਨਾ ਪੋਲੀ ਜੀ ਦੱਬ ਲਾਣੇ ਉੱਪਰ ਨੂੰ ਹੋ ਜਾਂਦੀ ਹੈ, ਫਿਰ ਪ੍ਰੋਪਰ ਬਲੱਡ ਨਹੀਂ ਆਉਂਦਾ। ਇਹਨੂੰ ਚੰਗੀ ਤਰ੍ਹਾਂ ਦੱਬ ਕੇ ਉੱਪਰੋਂ ਚੰਗੀ ਤਰ੍ਹਾਂ ਦੱਬ ਕੇ ਫੇਰ ਇਹਦੇ ਵਿੱਚ ਪਾਓ। ਫੇਰ ਇਹਦੇ ਵਿੱਚ ਪਾ ਕੇ ਜਿੱਥੇ ਤੱਕ ਬਲੱਡ ਆ ਉੱਥੇ ਤੱਕ ਇਹਨੂੰ ਲੈ ਕੇ ਜਾਓ ਤੇ ਫੇਰ ਇਹ ਬਲੱਡ ਪੂਰਾ ਚੱਕਦੀ ਆ, ਫੇਰ ਭਰਦੀ ਆ ਜਾਣੀ ਕਿ ਪੂਰੀ। ਤੇ ਹੁਣ ਆ ਗਿਆ ਇਹ। ਇਹਦੇ ਆਪਾਂ ਪਾਵਾਂਗੇ ਜੀ ਇਹਦੇ ਚ ਦੋ ਤੁਪਕੇ ਪਾ ਲਈਏ ਚਾਹੇ ਤਿੰਨ ਪਾ ਲਈਏ। ਦੋ, ਇੱਕ ਹੋਰ ਪਾ ਦਈਏ ਕਿ ਰਹਿਣ ਦਈਏ?
ਦੇ।
ਤਿੰਨ ਤਿੰਨ ਡ੍ਰੌਪਸ ਇਹਦੀਆਂ ਪਾਤੀਆਂ। ਤਿੰਨ ਡ੍ਰੌਪਸ ਹੀ ਆਪਾਂ ਪਾਵਾਂਗੇ ਇਹਦੀਆਂ ਸੋਲੂਸ਼ਨ ਦੀਆਂ। ਇੱਕ, ਦੋ, ਤਿੰਨ। ਇਹਦਾ ਕੰਮ ਹੁੰਦਾ ਗਾ ਬਸ ਜਿਹੜਾ ਇਹ ਬਲੱਡ ਹੈਗਾ ਅੰਦਰ, ਬਲੱਡ ਨੂੰ ਇਹਨੂੰ ਜੰਮਣ ਨਹੀਂ ਦੇਣਾ ਬਸ ਇਹਨੇ। ਜੇ ਜੰਮ ਗਿਆ ਬਲੱਡ ਫੇਰ ਕੰਮ ਖਰਾਬ ਹੈ ਯਾਨੀ ਕਿ। ਦੇਖੋ ਹੁਣ ਰਿਜ਼ਲਟ ਤਾਂ ਬਣਨ ਲੱਗ ਗਿਆ, ਹੌਲੀ ਹੌਲੀ ਪਤਾ ਲੱਗੂਗਾ ਆਪਾਂ ਨੂੰ ਹੁਣ। ਯਾਨੀ ਕਿ ਪੰਦਰਾਂ ਕੁ ਮਿੰਟ ਦਾ ਟਾਈਮ ਹੁੰਦਾ ਹੈਗਾ ਇਹਦਾ, ਹੌਲੀ ਹੌਲੀ ਇਹ ਤਾਂ ਅੱਗੇ ਆਉਣ ਲੱਗ ਜਾਂਦੀ ਹੈ। ਕਈ ਵਾਰ ਕੱਲੀ ਸੀ ਬਣ ਗਈ ਜਾਂ ਕੱਲੀ ਟੀ ਬਣ ਗਈ। ਇਹਨੂੰ ਘੱਟੋ ਘੱਟ ਵੀਹ ਮਿੰਟ ਉਡੀਕੋ, ਵੀਹ ਮਿੰਟ 'ਚ ਤੁਹਾਡਾ ਰਿਜ਼ਲਟ ਆ ਜਿਹੜਾ ਉਹ ਬਿਲਕੁਲ ਸਹੀ ਆਊਗਾ। ਇਹ ਹੁਣ ਡ੍ਰੌਪਰ ਹੈ, ਇਹਨੂੰ ਫੇਰ ਐਂ ਰੱਖ ਦਾਂਗੇ, ਕਈ ਵਾਰ ਦੁਬਾਰਾ ਲੋੜ ਪੈ ਜਾਂਦੀ ਹੈ ਤੇ ਉੱਤੋਂ ਚਾਹੇ ਇਹਦੇ ਟੇਪ ਲਾ ਦਿਓ, ਟੇਪ ਲਾ ਕੇ ਬੰਦ ਕਰ ਦਿਓ, ਕਈ ਵਾਰ ਦੁਬਾਰਾ ਲੋੜ ਹੁੰਦੀ ਹੈ। ਤੇ ਕਈ ਵਾਰ ਕਹਿੰਦੇ ਨੇ ਵੀ ਨਹੀਂ ਪਤਾ ਲੱਗਦਾ ਵੀ ਨਹੀਂ ਸਹੀ ਰਿਜ਼ਲਟ ਦਿੱਤਾ ਜਾਂ ਹੋਰ। ਆਪਾਂ ਹੁਣ ਅੱਜ ਰਿਜ਼ਲਟ ਨਾ ਇਹਦਾ ਦੋ ਕਿਟਾਂ ਤੇ ਚੈੱਕ ਕਰਾਂਗੇ। ਇੱਕ ਆਪਾਂ ਗਲਤੀ ਕਰ ਲਈ ਕਿਉਂਕਿ ਜਿਹੜਾ ਪਹਿਲਾਂ ਵਾਲਾ ਸੀ ਆਪਣਾ ਕੀ ਨਾਮ ਸੀਗਾ ਉਹਦਾ ਕੰਪਨੀ ਦਾ, ਇਹ ਯਾਦ ਨਹੀਂ ਹੋਣਾ। ਆ ਸੀ ਬੋਬ ਈਜ਼ੀ। ਬੋਬ ਈਜ਼ੀ ਤਾਂ ਪੈਂਦੀਆਂ ਸੀ ਤਿੰਨ ਡ੍ਰੌਪਸ ਬਲੱਡ ਦੀਆਂ, ਤਿੰਨ ਡ੍ਰੌਪਸ ਹੀ ਸੋਲੂਸ਼ਨ ਦੀਆਂ, ਪਰ ਇਹਦੇ 'ਚ ਵੀ ਆਪਾਂ ਤਿੰਨ ਤਿੰਨ ਪਾਤੀਆਂ। ਇਹਦੇ 'ਚ ਇਹਨਾਂ ਨੇ ਲਿਖਿਆ ਹੋਇਆਗਾ, ਆ ਦਿਖਾ ਵੀ ਦੇ ਅਰਸਾ, ਤੇ ਇੱਕ ਡ੍ਰੌਪ ਤਾਂ ਪਾਉਣੀ ਹੈਗੀ, ਵਨ ਡ੍ਰੌਪ ਆਫ ਬਲੱਡ, ਤੇ ਜਿਹੜੀ ਹੈਗੀ ਆ ਬਲੱਡ ਸੈਂਪਲ ਇਨਟੂ ਦਾ, ਤੇ ਦੋ ਡ੍ਰੌਪਸ ਪਾਉਣੀਆਂ ਨੇ ਇਹਦੇ 'ਚ ਉਹਦੀਆਂ ਸੋਲੂਸ਼ਨ ਦੀਆਂ। ਬੰਦ ਕਰੋ। ਇਹਦੇ ਚ ਅਰਸ ਹੈਗਾ ਜਿਵੇਂ ਹੱਦ ਤੱਕ ਜਿਵੇਂ ਆਹ ਸਪਰਮ ਪਲਾਜ਼ਮਾ ਦਾ ਟੈਸਟ ਕਰਦੇ ਹੋ, ਫਿਰ ਤਾਂ ਤਿੰਨ ਡ੍ਰੌਪਸ ਇਹਦੀਆਂ ਤੇ ਉਹਦੇ ਨਾਲ ਟੈਸਟ ਹੁੰਦਾ ਸੀਰਮ ਨਾਲ। ਜੇ ਆਪਾਂ ਬਲੱਡ, ਆਪਾਂ ਤਾਂ ਬਲੱਡ ਨਾਲ ਕਰ ਰਹੇ ਹਾਂ ਨਾ, ਵੋਲ ਬਲੱਡ ਸੈਂਪਲ ਇਹਦਾ, take one drop of whole blood sample into the samples well on the test card, then add two drops, ਤੇ ਦੋ ਡ੍ਰੌਪਸ ਉਹਦੀਆਂ ਪਾਉਣੀਆਂ ਨੇ ਸੋਲੂਸ਼ਨ ਦੀਆਂ, ਇੱਕ ਡ੍ਰੌਪ ਪਾਉਣੀ ਆ ਬਲੱਡ ਦੀ। ਆਪਾਂ ਇਹ 'ਚ ਤਿੰਨੋਂ ਤਿੰਨ ਤਿੰਨ ਪਾ ਲੀਆਂ, ਤੇ ਆਪਾਂ ਉਹ ਕਨਫਿਊਜ਼ਨ ਨੂੰ ਦੂਰ ਕਰਨ ਵਾਸਤੇ ਹੁਣ ਬਲੱਡ ਦੁਬਾਰੇ ਲੈ ਲਾਂਗੇ ਇਹਦੇ ਚੋਂ। ਇਹ ਚੋਂ ਹੁਣ ਕੀ ਕਿਹਾ ਹੈ, ਕਿੰਨਾ ਬਲੱਡ ਬਲੱਡ ਕਿੰਨਾ ਪਾਉਣਾਗਾ? ਵਨ ਡ੍ਰੌਪ ਹਨਾ?
ਹਾਂ।
ਸੋਲੂਸ਼ਨ ਦੋ ਡ੍ਰੌਪ ਹਨਾ? ਇੱਕ ਵਨ ਡ੍ਰੌਪ ਆਪਾਂ ਪਾਵਾਂਗੇ ਬਲੱਡ ਦੀ ਇਹਦੇ ਚ ਕਲੀਅਰ ਕਰਨ ਵਾਸਤੇ। ਲਓ ਜੀ, one drop blood and two drop solution ਹਨਾ?
ਹਾਂ।
ਟੂ ਡ੍ਰੌਪਸ ਆਫ ਸੋਲੂਸ਼ਨ, ਇੱਕ, ਦੋ। ਹੁਣ ਦੇਖੋ ਵੀ ਨਾਲ ਦੀ ਨਾਲ ਆਉਂਦਾ ਜਾਂ ਨਹੀਂ। ਉਹ ਤਾਂ ਨਾਲ ਦੀ ਨਾਲ ਚੱਲ ਪਿਆ ਸੀਗਾ ਟੈਸਟ ਹਨਾ। ਇਹਦੀ ਦੇਖੋ ਟੀ ਤਾਂ ਹਲਕੀ ਜਿਹੀ ਬਣਨ ਲੱਗੀ, ਬਾਕੀ ਪਤਾ ਲੱਗੂ ਹੌਲੀ ਹੌਲੀ। ਲਓ ਜੀ, ਹੁਣ ਆਪਣਾ ਇਹ ਦੋਵੇਂ ਕਿਟਾਂ ਦੇ ਉੱਤੇ ਰਿਜ਼ਲਟ ਓਕੇ ਹੈ। ਦੋਵਾਂ ਦੇ ਉੱਤੇ ਇਕੱਲੀ ਕੰਟਰੋਲ ਲਾਈਨ ਆਈ ਹੈ। ਆਪਾਂ ਨੇ ਨਾ ਇਹ ਦੋਵਾਂ ਤੇ ਕਰਕੇ ਦੇਖ ਲਿਆ ਵੀ ਕੋਈ ਆਪਾਂ ਨੂੰ ਡਾਊਟ ਨਾ ਰਹੇ, ਜਿਵੇਂ ਆਪਾਂ ਕਹਿੰਦੇ ਵੀ ਐਕੂਰੇਸੀ ਘੱਟ ਹੈਗੀ ਥੋੜੀ ਜੀ। ਜੇ ਚੈਟ ਜੀਪੀਟੀ ਤੇ ਵੀ ਆਪਾਂ ਪੁੱਛਾਂਗੇ ਤਾਂ ਇਹਦੀ ਐਕੂਰੇਸੀ ਹੈ ਜਿਹੜੀ ਪਚਾਨਵੇਂ ਤੋਂ ਸਤਾਨਵੇਂ ਪਰਸੈਂਟ ਐਕੂਰੇਸੀ ਹੈਗੀ ਇਹਦੀ, ਪਰ ਫੇਰ ਵੀ ਆਪਾਂ ਨੂੰ ਬਹੁਤ ਵਧੀਆ ਪਤਾ ਲੱਗ ਜਾਂਦਾ ਹੈ ਤੇ ਵੀ ਪਸ਼ੂ ਰਿਹਾ ਨਹੀਂ ਰਿਹਾ। ਇਹ ਹੁਣ ਕੱਲੀ ਸੀ ਲਾਈਨ ਆਈ ਹੋਈ ਹੈਗੀ ਪੂਰੀ ਡਾਰਕ, ਇਹਦਾ ਮਤਲਬ ਆ ਦੋਨਾਂ ਤੇ ਟੈਸਟ ਕਰਿਆ ਆਪਾਂ ਨੇ, ਦੋਨਾਂ ਦੇ ਉੱਤੇ ਇਹਦਾ ਮਤਲਬ ਹੈਗਾ ਵੀ ਪਸ਼ੂ ਪ੍ਰੈਗਨੈਂਟ ਨਹੀਂ ਹੈਗਾ, ਰਿਜ਼ਲਟ ਨੈਗੇਟਿਵ ਆ। ਜੇ ਸੀ ਤੇ ਟੀ ਦੋਵੇਂ ਲਾਈਨਾਂ ਪੂਰੀਆਂ ਡਾਰਕ ਆਉਂਦੀਆਂ, ਫੇਰ ਰਿਜ਼ਲਟ ਆਪਣਾ ਪੋਜ਼ਿਟਿਵ ਸੀ। ਬਾਕੀ ਦੇਖੋ ਆ ਵੀ ਦੱਸਿਆ ਹੋਇਆ ਗਿਆ ਤੇ ਇਹ ਬਹੁਤ ਆਸਾਨ ਲੱਗੀ ਕਿੱਟ ਇਹ, ਯਾਨੀ ਕਿ ਉਹ ਤਿੰਨ ਲਾਈਨਾਂ ਵਾਲੀ ਨਾਲੋਂ। ਸੀ ਤੇ ਟੀ ਦੋਵੇਂ ਨੇ ਤਾਂ ਪੋਜ਼ਿਟਿਵ ਆ ਰਿਜ਼ਲਟ, ਗੱਭਣ ਹੈਗੀ ਆ। ਜੇ ਕੱਲੀ ਸੀ ਹੈ, ਨੀਚੇ ਵਾਲੀ ਨਹੀਂ ਹੈਗੀ, ਤਾਂ ਨੈਗੇਟਿਵ ਆ। ਜੇ ਕੱਲੀ ਨੀਚੇ ਵਾਲੀ ਟੀ ਆ ਗਈ, ਸੀ ਵਾਲੀ ਨਹੀਂ ਆਈ, ਤਾਂ ਇਨਵੈਲਿਡ ਆ, ਤੁਹਾਡੀ ਕਿੱਟ ਨਹੀਂ ਸਹੀ ਹੈਗੀ ਜਾਂ ਪਸ਼ੂ ਅਜੇ ਮਹੀਨੇ ਦਾ ਅਠਾਈ ਦਿਨ ਦਾ ਹੋਇਆ ਨਹੀਂ। ਜੇ ਦੋਵੇਂ ਨਹੀਂ ਆਈਆਂ ਤਾਂ ਵੀ ਇਹੀ ਗੱਲ ਗੱਲ ਉਹੀ ਆ ਗਈ, ਜਦੋਂ ਸੀ ਵਾਲੀ ਲਾਈਨ ਨਹੀਂ ਆਈ, ਇਹਦਾ ਮਤਲਬ ਵੀ ਕਿੱਟ ਖਰਾਬ ਹੈ। ਸੀ ਤੇ ਟੀ ਵਾਲੀ ਆ ਗਈ ਤਾਂ ਗੱਭਣ ਮੱਝ ਤੁਹਾਡੀ ਗੱਭਣ ਹੈ। ਧੰਨਵਾਦ ਜੀ।